ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ Fazilka ਵਿੱਚ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜੋ ਐਸਟੀਪੀ Fazilka ਦੇ ਵਿੱਚ ਜੋ ਨਵਾਂ ਬਣਾਇਆ ਗਿਆ ਹੈ, ਤਕਰੀਬਨ ਪੰਦਰਾਂ ਕਰੋੜ ਰੁਪਇਆ ਇਸ ਤੇ ਖਰਚ ਆਇਆ ਹੈ। ਔਰ ਜਿਹੜਾ ਪਹਿਲਾ ਐਸਟੀਪੀ ਸੀਗਾ Fazilka ਦਾ, ਇਹ ਐਸਟੀਪੀ ਮੈਂ ਦੱਸਣਾ ਚਾਹੁੰਦਾ, ਜਿਹੜਾ Fazilka ਸ਼ਹਿਰ ਦਾ ਸਾਰਾ ਜਿਹੜਾ ਗੰਦਾ ਪਾਣੀ ਅ, ਸੀਵਰੇਜ ਦਾ, ਉਹ ਐਸਟੀਪੀ ਦੇ ਵਿੱਚ ਆਉਂਦਾ ਹੈ। ਤੇ ਐਸਟੀਪੀ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ, ਇਹ ਪਾਣੀ ਫਿਰ ਅੱਗੇ ਜਾਣਾ ਹੁੰਦਾ ਹੈ, ਜਿਹੜਾ ਸਾਫ਼ ਕਰਕੇ ਲੋਕ ਇਹਨੂੰ ਪਾਣੀ ਨੂੰ ਖੇਤਾਂ 'ਚ ਵਰਤ ਸਕਦੇ ਨੇ ਜਾਂ ਇਸ ਨੂੰ ਅੱਗੇ ਸੇਮ ਨਾਲੇ ਡਰੇਨਾਂ 'ਚ ਪਾ ਕੇ ਅੱਗੇ ਜਿਹੜਾ ਇਹਦਾ ਪਾਣੀ ਨੂੰ ਕੱਢਿਆ ਜਾਂਦਾ ਹੈ। ਉਹ ਪਾਣੀ ਜਿਹੜਾ ਹੈ, ਇਸ ਐਸਟੀਪੀ ਨੂੰ ਟਰੀਟ ਪਾਣੀ ਟਰੀਟ ਕੀਤੇ ਬਿਨਾਂ ਅਸੀਂ ਕਿਤੇ ਨਹੀਂ ਕੱਢ ਸਕਦੇ, ਕਿਉਂਕਿ ਪੋਲਿਊਟ ਪੋਲਿਊਸ਼ਨ ਹੁੰਦਾ ਧਰਤੀ ਦੇ ਵਿੱਚ ਜੋ, ਇਸ ਕਰਕੇ ਐਸਟੀਪੀ ਲਗਾਏ ਜਾਂਦੇ ਨੇ। ਔਰ ਜੋ Fazilka ਦੇ ਵਿੱਚ ਤਕਰੀਬਨ ਪੰਦਰਾਂ ਕਰੋੜ ਦੀ ਲਾਗਤ ਦੇ ਨਾਲ ਨਵੀਂ ਟੈਕਨੀਕ ਵਾਲਾ ਐਸਟੀਪੀ ਲਗਾਇਆ ਗਿਆ ਹੈ। ਜਿਹੜਾ ਪਹਿਲਾ ਐਸਟੀਪੀ ਸੀਗੀ, ਉਹ ਉਹਦੇ ਜਦੋਂ ਚੱਲਦਾ ਸੀ ਤਾਂ ਨਾਲ ਦੇ ਕਈ ਪਿੰਡਾਂ ਦੇ ਵਿੱਚ ਬੜੀ ਬਦਬੂ ਆਉਂਦੀ ਸੀਗੀ। ਹੁਣ ਇਹ ਐਸਟੀਪੀ ਨਵੀਂ ਟੈਕਨੋਲੋਜੀ ਦੇ ਗੱਲ ਨਾਲ ਲਗਾਇਆ ਗਿਆ ਪੰਦਰਾਂ ਕਰੋੜ ਰੁਪਏ ਦੇ ਨਾਲ। ਹੁਣ ਕਿਸੇ ਵੀ, ਆਪਾਂ ਹੁਣ ਆਪ ਇੱਥੇ ਕੋਲ ਹੀ ਖੜੇ ਆ, ਕੋਈ ਬਦਬੂ ਨਹੀਂ। ਅ, ਇਹੋ ਜਿਹੀ ਟੈਕਨੀਕ ਹੈ, ਪਾਣੀ ਨੂੰ ਬਿਲਕੁਲ ਸਹੀ ਤਰੀਕੇ ਨਾਲ ਸਾਫ਼ ਕਰਕੇ ਇਹ ਪਾਣੀ ਬਾਅਦ ਦੇ ਵਿੱਚ ਜਿਹੜੇ ਕਿਸਾਨ ਨੇ ਖੇਤਾਂ ਦੇ ਵਿੱਚ ਲਗਾ ਸਕਦੇ ਨੇ। ਔਰ ਜਿਹੜਾ ਇਸ ਪਾਣੀ ਨੂੰ ਹੋਰ ਅੱਗੇ ਕਿਸ ਤਰੀਕੇ ਨਾਲ ਅੱਗੇ ਕੱਢਿਆ ਜਾਂਦਾ ਹੈ, ਉਹ ਸਾਰਾ ਪ੍ਰੋਸੈਸ ਜਿਹੜਾ ਅੱਜ ਸਾਰਾ ਕੰਮ ਪੂਰਾ ਹੋਇਆ ਐਸਟੀਪੀ ਦਾ। Fazilka ਦੇ ਲੋਕਾਂ ਦਾ ਜੋ ਸੀਵਰੇਜ ਦਾ ਪਾਣੀ ਹੈ, ਘਰਾਂ ਦੇ ਵਿੱਚੋਂ ਸੀਵਰੇਜ ਪਾਈਪਾਂ ਦੇ ਵਿੱਚ ਆਉਂਦਾ ਹੈ, ਉਹ ਸਾਰਾ ਇੱਥੇ ਜਮ੍ਹਾਂ ਹੁੰਦਾ ਹੈ। ਇਸ ਤੋਂ ਬਾਅਦ ਅੱਗੇ ਹੁਣ ਜਿਹੜਾ ਪਾਣੀ ਸਾਫ਼ ਹੋ ਕੇ ਜਾਇਆ ਕਰੂਗਾ ਔਰ ਕਿਸੇ ਵੀ ਜ- ਤਰੀਕੇ ਦੀ ਕੋਈ ਕਿਸੇ ਨੂੰ ਸਮੱਸਿਆ ਨਹੀਂ ਆਊਗੀ, ਕੋਈ ਵੀ ਬਦਬੂ ਨਹੀਂ ਆਊਗੀ। ਅੱਗੇ ਆਮ ਹੀ ਹੁੰਦਾ ਸੀ ਸ਼ਹਿਰ ਦੇ ਵਿੱਚ, ਜਿਹੜੇ ਨੇੜੇ ਨੇੜੇ ਵਾਰਡ ਨੇ, ਮਹੱਲੇ ਨੇ, ਪਿੰਡ ਨੇ, ਉਹਨਾਂ ਸਾਰਿਆਂ ਦੇ ਵਿੱਚ ਬਦਬੂ ਬਹੁਤ ਜ਼ਿਆਦਾ ਹੁੰਦੀ ਸੀ। ਉਹ ਜਿਹੜੀ ਸਮੱਸਿਆ, ਉਹਦਾ ਜਿਹੜਾ ਹੱਲ ਕੱਢਿਆ ਗਿਆ। ਪੰਦਰਾਂ ਕਰੋੜ ਰੁਪਏ ਦੀ ਇਹਦੇ ਤੇ ਲਾਗਤ ਆਈ।
ਹਾਂਜੀ ਐਕਸੀਅਨ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਅ, ਇੱਥੇ ਟ੍ਰੀਟਮੈਂਟ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ ਐਮਐਲਏ ਸਾਹਿਬ ਵੱਲੋਂ ਹੀ?
ਬਿਲਕੁਲ ਜੀ, ਇਹ ਜਿਹੜਾ ਪਲਾਂਟ ਹੈਗਾ, ਇਹ ਅਸੀਂ ਪਾਣੀ ਜਿਵੇਂ ਪਹਿਲਾਂ ਅ, ਬਿਨਾਂ ਟਰੀਟ ਕੀਤੇ ਅਸੀਂ ਬਾਹਰ ਭੇਜ ਦਿੰਦੇ ਸੀ, ਹੁਣ ਇੱਥੇ ਪਾਣੀ ਲੈ ਕੇ ਪੂਰਾ ਟਰੀਟ ਕਰਕੇ ਹੁਣ ਅੱਗੇ ਦੇਵਾਂਗੇ ਕਿਸਾਨਾਂ ਨੂੰ ਪਾਣੀ। ਇਹ ਅ, ਕਿਸਾਨ ਵੀ ਵਰਤਣਯੋਗ ਹੋਏਗਾ ਇਹ ਪਾਣੀ ਕਿਸਾਨਾਂ ਲਈ।
ਸਰ, ਇਹ ਕਿਸ ਤਰ੍ਹਾਂ ਜਿਹੜਾ ਪਾਣੀ ਇਹ ਟਰੀਟ ਕੀਤਾ ਜਾਂਦਾ, ਥੋੜਾ ਇਸ ਪਲਾਂਟ ਬਾਰੇ ਦੱਸੋਗੇ ਜੀ?
ਇਹ ਹਾਂਜੀ, ਇਹ ਐਸ ਇਹ ਐਸ ਬੀ ਆਰ ਟੈਕਨੋਲੋਜੀ ਹੁੰਦੀ, ਸੀਕੁਐਂਸ਼ੀਅਲ ਬੈਚ ਰਿਐਕਟਰ। ਇਹਦੇ 'ਚ ਮਸ਼ੀਨਰੀ ਲੱਗੀ ਹੁੰਦੀ, ਸਾਰਾ ਮਸ਼ੀਨਰੀ ਨਾਲ ਟਰੀਟ ਕਰਦੇ ਆ ਪਾਣੀ। ਬਲੋਅਰ ਵਗੈਰਾ ਹੁੰਦੇ ਆ, ਸਕਰੀਨਸ ਹੁੰਦੀਆਂ ਨੇ, ਪਾਣੀ ਨੂੰ ਟਰੀਟ ਕਰਕੇ ਫਿਰ ਅਸੀਂ ਅੱਗੇ ਭੇਜਦੇ ਹਾਂ।
ਇਹ ਪਾਣੀ ਖੇਤਾਂ ਦੇ ਵਿੱਚ ਵਰਤਣਯੋਗ ਹੈ ਜੀ?
ਹਾਂਜੀ, ਬਿਲਕੁਲ ਜੀ, ਸੌ ਪਰਸੈਂਟ। ਇਹਦੀ ਅ, ਪਾਣੀ ਵੀ ਵਰਤਣਯੋਗ ਹੁੰਦਾ। ਇਹਦੀ ਜਿਹੜੀ ਸਲੱਜ ਹੁੰਦੀ ਹੈ, ਉਹ ਇੱਕ ਖਾਦ ਅ, ਖਾਦ ਦਾ ਰੂਪ ਧਾਰਨ ਕਰ ਜਾਂਦੀ ਹੈ। ਉਹ ਖਾਦ ਵਾਂਗੂ ਅਸੀਂ ਖੇਤਾਂ ਵਿੱਚ ਯੂਜ਼ ਵੀ ਕਰ ਸਕਦੇ ਹਾਂ।